ਥੱਲੇ ਦਿਖਾ ਦੇ, ਥੱਲੇ ਦਿਖਾ ਦੇ ਆਹ ਸਾਰਾ। ਅੱਜ ਨਾ ਅਸੀਂ ਸੀਵਰੇਜ ਦਾ ਫੇਰ ਦੁਬਾਰਾ ਕੰਮ ਦੇਖਣ ਵਾਸਤੇ ਆਏ ਸੀਗੇ ਤੇ ਸਾਡਾ ਅੱਜ ਜਿਹੜਾ ਸੀਵਰੇਜ ਦਾ ਕੰਮ ਬਹੁਤ ਸਪੀਡ ਨਾਲ ਚੱਲ ਰਿਹਾ ਜੀ। ਤੇ ਅੱਜ ਸਾਡੇ ਪਿੰਡ ਦੇ ਬਿਲਕੁਲ ਮੋੜ ਦੇ ਉੱਤੇ ਜਿਹੜਾ ਸਾਡਾ ਮੇਨ ਸੀਵਰੇਜ ਸਾਡੇ ਪਿੰਡ ਦਾ ਜੋੜਨਾ ਆ, ਉੱਥੇ ਹੀ ਹੌਦੀ ਦੇ ਉੱਤੇ ਆ ਗਏ ਆ। ਤੁਸੀਂ ਦੇਖ ਰਹੇ ਹੋ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਠੇਕੇਦਾਰ ਵੱਲੋਂ ਵੀ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ, ਸਾਰੇ ਰਲ ਕੇ ਕੰਮ ਕਰ ਰਹੇ ਆ। ਸੋ ਅੱਜ ਬਹੁਤ ਵਧੀਆ ਦਿਨ ਹੈ ਤੇ ਦੇਖ ਰਹੇ ਆ ਤੁਸੀਂ ਕੰਮ ਬਹੁਤ ਸਪੀਡ ਨਾਲ ਹੋ ਰਿਹਾ। ਆਉਣ ਵਾਲੇ ਹੁਣ ਬਾਕੀ ਸਾਡੇ ਪਿੰਡ ਵਾਸੀ ਤੇ ਜਿਹੜੇ ਸਾਡੇ ਇਸ ਚੈਨਲ ਨੂੰ ਦੇਖ ਰਹੇ ਆ, ਉਹਨਾਂ ਨੂੰ ਇੱਕ ਬੇਨਤੀ ਆ ਵੀ ਜਿਹੜਾ ਗਾਜੀਪੁਰ ਤੋਂ ਰਸਤਾ ਇੱਧਰ ਨੂੰ ਆ ਰਿਹਾ ਆ ਪਿੰਡ ਸੱਤੋਵਾਲੀ ਨੂੰ ਜਾਂ ਅੱਗੇ ਹਰੀਪੁਰ ਨੂੰ ਇੱਧਰ ਨੂੰ ਰਸਤਾ ਜਾ ਰਿਹਾ, ਇਸ ਰਸਤੇ ਉੱਤੇ ਹਫ਼ਤੇ ਵਾਸਤੇ ਕੋਈ ਨਾ ਆਵੇ, ਠੀਕ ਹੈ ਜੀ? ਕਿਉਂਕਿ ਹਫ਼ਤਾ ਲੱਗ ਕਿਉਂ ਜੀ ਹਫ਼ਤਾ ਲੱਗ ਜਾਏਗਾ ਜੀ।
ਹਾਂਜੀ।
ਇੱਕ ਹਫ਼ਤੇ ਵਾਸਤੇ ਰਸਤਾ ਤਕਰੀਬਨ ਬੰਦ ਰਹਿਣਾ ਆ ਤੇ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਰਸਤੇ ਵਿੱਚ ਦੀ ਨਾ ਆਇਆ ਜਾਵੇ। ਧੰਨਵਾਦ ਜੀ।